ਅਕਸਰ ਹੀ ਪੰਜਾਬੀ ਨੌਜਵਾਨ ਜੋ ਕਿ ਵਿਦੇਸ਼ ਜਾਣ ਦੀ ਚਾਹ ਦੇ ਵਿੱਚ ਆਪਣਾ ਸਭ ਕੁਝ ਦਾਅ ਤੇ ਲਾ ਦਿੰਦੇ ਨੇ ਤੇ ਅਜਿਹਾ ਹੀ ਕੁਝ ਹੋਇਆ ਇਸ ਨੌਜਵਾਨ ਦੇ ਨਾਲ, ਜਿਸ ਨੇ ਆਪਣੀ ਜ਼ਮੀਨ ਵੇਚੀ, ਬਾਹਰ ਜਾਣ ਦੇ ਲਈ ਦਸ ਲੱਖ ਰੁਪਏ ਇਕੱਠਾ ਕਰਕੇ ਏਜੰਟ ਨੂੰ ਦੇ ਦਿੱਤਾ, ਪਰ ਅੱਗੋਂ ਏਜੰਟ ਦੇ ਧੋਖੇ ਦਾ ਸ਼ਿਕਾਰ ਹੋਇਆ ਮੁੰਡਾ ਕਾਫੀ ਪਰੇਸ਼ਾਨ ਸੀ, ਜਿਸ ਦੇ ਚਲਦੇ ਆਖੀਰਕਾਰ ਇਸ ਦੇ ਵੱਲੋਂ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ ਗਈ ਹੈ। ਤਾਂ ਕਪੂਰਥਲਾ ਦੇ ਵਿੱਚ ਫਰਜ਼ੀ ਟਰੈਵਲ ਏਜੰਟ ਦੇ ਜਾਲ ਦੇ ਵਿੱਚ ਆਏ ਨੌਜਵਾਨ ਦੀ ਮੌਤ ਹੋਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਮੁੰਡਾ ਕਾਫੀ ਪਰੇਸ਼ਾਨ ਸੀ, ਜਿਸ ਨੇ ਆਪਣੀ ਜ਼ਮੀਨ ਵੇਚ ਕੇ ਦਸ ਲੱਖ ਤੋਂ ਜ਼ਿਆਦਾ ਰਕਮ ਏਜੰਟ ਨੂੰ ਦਿੱਤੀ ਸੀ। ਏਜੰਟ ਨੇ ਵਾਅਦਾ ਕੀਤਾ ਸੀ ਕਿ ਉਹ ਕੈਨੇਡਾ ਭੇਜੇਗਾ। ਦੋ ਹਜ਼ਾਰ ਚੌਵੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਪੈਸੇ ਦਿੱਤੇ ਜਾਂਦੇ ਨੇ ਤੇ ਪੱਚੀ ਲੱਖ 'ਚ ਸੌਦਾ ਹੁੰਦਾ ਹੈ, ਪੇਸ਼ਗੀ ਦੇ ਤੌਰ ਤੇ ਦਸ ਲੱਖ ਰੁਪਏ ਦੇ ਦਿੱਤੇ ਜਾਂਦੇ ਨੇ, ਪਰ ਜਦ ਮੁੰਡੇ ਨੂੰ ਬਾਹਰ ਨਹੀਂ ਭੇਜਿਆ ਗਿਆ ਤਾਂ ਇਹ ਮਾਮਲਾ ਪੁਲਿਸ ਕੋਲ ਪਹੁੰਚਦਾ ਹੈ ਤੇ ਏਜੰਟ ਦੇ ਵੱਲੋਂ ਪੁਲਿਸ ਦੇ ਸਾਹਮਣੇ ਪੈਸੇ ਵਾਪਸ ਕਰਨ ਦਾ ਵਾਅਦਾ ਦਿੱਤਾ ਜਾਂਦਾ ਹੈ, ਪਰ ਉਸ ਤੋਂ ਬਾਅਦ ਉਹ ਮੁੱਕਰ ਜਾਂਦਾ ਹੈ। ਨਾ ਤਾਂ ਮੁੰਡੇ ਨੂੰ ਕੈਨੇਡਾ ਭੇਜਿਆ ਜਾਂਦਾ ਤੇ ਨਾ ਹੀ ਪੈਸੇ ਵਾਪਸ ਕੀਤੇ ਜਾਂਦੇ ਨੇ। ਤਾਂ ਧੋਖਾਧੜੀ ਦਾ ਸ਼ਿਕਾਰ ਇਹ ਪਰਿਵਾਰ, ਜਿਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ, ਤੇ ਉਧਰ ਹੀ ਮੁੰਡਾ ਜਿਹੜਾ ਹੈ ਉਸ ਦੇ ਵੱਲੋਂ ਲਗਾਤਾਰ ਹੀ ਮੰਗ ਕੀਤੀ ਜਾ ਰਹੀ ਸੀ ਕਿ ਉਸਦੇ ਪੈਸੇ ਵਾਪਸ ਦਿੱਤੇ ਜਾਣ, ਪਰ ਜਦ ਅਜਿਹਾ ਕੁਝ ਨਹੀਂ ਹੋਇਆ ਤਾਂ ਆਪਣੇ ਭਵਿੱਖ ਬਾਰੇ ਪਰੇਸ਼ਾਨ ਹੈ ਮੁੰਡਾ, ਜਿਸ ਦੇ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਹੀ ਸਮਾਪਤ ਕਰ ਲਈ ਗਈ ਹੈ। ਸੁਸਾਈਡ ਨੋਟ ਦੇ ਵਿੱਚ ਖੁਲਾਸਾ ਹੋਇਆ ਹੈ, ਉਸ ਦੇ ਵੱਲੋਂ ਉਸ ਟਰੈਵਲ ਏਜੰਟ ਦੇ ਉੱਤੇ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ। ਦੱਸ ਦਈਏ ਕਿ ਪਰਿਵਾਰ ਦੀ ਮੰਗ ਹੈ ਕਿ ਉਕਤ ਟਰੈਵਲ ਏਜੰਟ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਬਾਬਾ ਵਾ, ਉਹਨੂੰ ਅਹ, ਦੋ ਹਜ਼ਾਰ ਚੌਵੀ ਦੇ ਵਿੱਚ ਸਾਢੇ ਦਸ ਲੱਖ ਰੁਪਇਆ ਦਿੱਤਾ ਸੀ। ਪੱਚੀ ਲੱਖ ਦੇ ਵਿੱਚ ਗੱਲ ਹੋਈ ਸੀ ਤੇ ਸਾਢੇ ਦਸ ਲੱਖ ਉਹਨੂੰ ਦਿੱਤਾ ਸੀ। ਉਹਨੂੰ ਉਹਦੇ ਮੁੰਡਿਆਂ ਨੂੰ ਢਾਈ ਢਾਈ ਲੱਖ, ਉਹਦੇ ਮੁੰਡਿਆਂ ਨੂੰ ਅਹ, ਇੱਕ ਦੋ ਲੱਖ, ਇੱਕ ਢਾਈ ਲੱਖ, ਛੇ ਲੱਖ ਬਾਬੇ ਨੂੰ। ਤੇ ਅਸੀਂ ਦੋ ਹਜ਼ਾਰ ਪੱਚੀ ਇੱਕ ਤਰੀਕ ਨੂੰ ਡੀਐਸ ਐਸਐਸਪੀ ਸਾਹਿਬ ਕੋਲ ਗਏ ਜੀ। ਉਹਨਾਂ ਨੇ ਮਾਰ ਕੀਤੀ ਆ। ਉਹਨਾਂ ਕੋਲ ਜਦੋਂ ਅਸੀਂ ਗਏ ਜੀ ਤੇ ਉਹਨਾਂ ਨੇ ਨਛੱਤਰ ਉਹਨਾਂ ਨੂੰ ਵੀ ਸੱਦਿਆ ਜੀ। ਜਦੋਂ ਸੱਦਿਆ ਤਾਂ ਉਹਨਾਂ ਨੇ ਦੋ ਮਹੀਨੇ ਦਾ ਟਾਈਮ ਲੈ ਲਿਆ, ਤਿੰਨ ਮਹੀਨੇ ਦਾ ਜੀ। ਤਿੰਨ ਮਹੀਨੇ ਬਾਅਦ ਕਹਿੰਦੇ ਜੀ ਤੁਹਾਡੇ ਪੈਸੇ ਮਿਲ ਜੂ। ਤਿੰਨ ਮਹੀਨੇ ਬਾਅਦ ਜਦੋਂ ਟਾਈਮ ਪੂਰਾ ਹੋ ਗਿਆ ਜੀ, ਫਿਰ ਕਹਿੰਦੇ ਜੀ ਇੱਕ ਮਹੀਨਾ ਹੋਰ ਦੇ ਦਿਓ। ਉਸ ਤੋਂ ਬਾਅਦ 'ਚੋਂ ਜਦੋਂ ਅਸੀਂ ਗਏ ਆ ਜੀ, ਉਹ ਕਹਿੰਦੇ ਆ ਜੀ ਉਹ ਮੁੱਕਰ ਗਏ ਜੀ। ਜਦੋਂ ਉਹ ਮੁੱਕਰ ਗਏ ਜੀ, ਅਸੀਂ ਫਿਰ ਐਸਐਸਪੀ ਸਾਹਿਬ ਨੂੰ ਦੁਬਾਰਾ ਦਿੱਤੀ ਜੀ ਦਰਖਾਸਤ। ਫਿਰ ਦੂਜੀ ਵਾਰੀ ਉਹ ਕੋਲ ਗਏ ਜੀ। ਬਸ ਇਹੀ ਸੀ ਜੀ ਮੁੰਡੇ ਦੀ ਪਰੇਸ਼ਾਨੀ ਦਾ ਕਾਰਨ। ਹਫਤੇ ਦੇ ਵਿੱਚ ਇੱਕ ਵਾਰੀ ਜਾਂਦੇ ਸੀ ਜੀ, ਉਹ ਟਾਈਮ ਦੇ ਦਿੰਦੇ ਸੀ। ਫਿਰ ਉਹ ਬਹੁਤ ਜ਼ਿਆਦਾ ਤੰਗ ਆ ਚੁੱਕਾ ਸੀ।
ਇਹ ਦਰਅਸਲ ਪੈਸਾ ਜਿਹੜਾ ਦਿੱਤਾ ਸਾਢੇ ਦਸ ਲੱਖ ਰੁਪਈਆ ਅਕਾਊਂਟ ਥਰੂ ਦਿੱਤਾ
ਅਕਾਊਂਟ ਥਰੂ ਦਿੱਤਾ ਜੀ। ਸਾਡੀ ਬਾਪੂ ਦਾਦੇ ਦੇ ਨਾਲ ਉਹਦੀ ਬਹੁਤ ਅਟੈਚਮੈਂਟ ਸੀ। ਕਹਿੰਦਾ ਦਾ ਤੇਰੀ ਯਾਰ ਜ਼ਮੀਨ ਵੀ ਨਹੀਂ ਰਹੀ ਤੇ ਮੈਂ ਬਾਹਰ ਵੀ ਨਹੀਂ ਜਾ ਪਾਇਆ।
ਓਏ।
ਇਸ ਜੇ।
ਐਸ ਐਸਐਚਓ ਸਾਹਿਬ, ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਤੇ ਇੱਕ ਸੁਸਾਈਡ ਨੋਟਿਸ ਸਾਹਮਣੇ ਹੁੰਦਾ, ਉਸ ਦੇ ਆਧਾਰ ਤੇ ਕੀ ਗੱਲਬਾਤ ਆ ਸਾਰੀ, ਥੋੜੀ ਡਿਟੇਲ ਦੇ ਵਿੱਚ ਦੱਸਿਆ ਜਾਵੇ।
ਹਾਂਜੀ, ਸਾਡੇ ਧਿਆਨ ਵਿੱਚ ਆਇਆ ਇੱਕ ਗੁਰਪ੍ਰੀਤ ਸਿੰਘ ਵਾਸੀ ਕਰਮਜੀਤਪੁਰ ਤੋਂ, ਜ- ਜਿਹਦੇ ਵੱਲੋਂ ਅ, ਕੁਝ ਜ਼ਹਿਰੀਲੀ ਦਵਾਈ ਖਾ ਲਈ ਗਈ ਸੀ ਤੇ ਜਿਸ ਦੀ ਅੱਜ ਮਾਰਨਿੰਗ ਜਿਹੜੀ ਮੌਤ ਹੋ ਚੁੱਕੀ ਆ। ਉਸ ਸੰਬੰਧੀ ਫੈਮਿਲੀ ਵੱਲੋਂ ਫਿਲਹਾਲ ਕੋਈ ਸਟੇਟਮੈਂਟ ਹਾਲੇ ਨਹੀਂ ਲਿਖਵਾਈ ਗਈ। ਜੋ ਵੀ ਅ, ਤੱਥ ਸਾਹਮਣੇ ਆਉਣਗੇ ਤਫਤੀਸ਼ ਦੌਰਾਨ, ਅਸੀਂ ਉਵੇਂ ਦੀ ਕਾਰਵਾਈ ਕਰਾਂਗੇ ਜੀ।
ਜਿਵੇਂ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਪੁਲਿਸ ਨੂੰ ਦਸ ਸਾਢੇ ਦਸ ਪੈਸੇ ਦਾ ਮਾਮਲਾ ਸੀ ਏਜੰਟ ਦੇ ਨਾਲ ਕਿ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀ, ਇਹਦੇ ਵਿੱਚ ਡਿਟੇਲ ਸੀ, ਇਹਦੇ ਵਿੱਚ ਇੱਕ ਪੁਲਿਸ ਅਧਿਕਾਰੀ ਦਾ ਵੀ ਨਾਮ ਆ ਜਾਂਦਾ ਵਾ, ਇੱਕ ਏਜੰਟ ਦਾ ਨਾਮ ਵੀ ਹੁੰਦਾ, ਸੁਸਾਈਡ ਨੋਟਿਸ ਹੁੰਦਾ, ਤੇ ਕੀ ਪੁਲਿਸ ਆਪਣੇ ਅਧਿਕਾਰੀ ਤੇ ਜਾਂਚ ਦੇ ਵਿੱਚ ਲਿਆਵੇਗੀ ਜਾਂ ਨਹੀਂ ਲਿਆਵੇਗੀ?
ਫਿਲਹਾਲ ਸਾਨੂੰ ਉਹਨਾਂ ਨੇ ਕੋਈ ਅਜੇ ਸੁਸਾਈਡ ਨੋਟ ਨਹੀਂ ਦਿੱਤਾ ਹੈਗਾ। ਜੋ ਵੀ ਫੈਮਿਲੀ ਸਟੇਟਮੈਂਟ ਲਿਖਾਉਂਦੀ, ਜੋ ਫੈਕਟ ਸਾਹਮਣੇ ਆਉਣਗੇ ਡਿਊਰਿੰਗ ਇਨਵੈਸਟੀਗੇਸ਼ਨ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਹਮ, ਹੁਣ ਤੁਸੀਂ ਪਾਰਟੀ ਨੂੰ, ਜਿਹੜੇ ਪਰਿਵਾਰ ਉਹਨਾਂ ਨੂੰ ਸਮਝਾ ਦਿੱਤਾ, ਸੰਤੁਸ਼ਟ ਵਾ ਤੁਹਾਡੇ ਕਾਰਵਾਈ ਤੋਂ?
ਹਾਂਜੀ, ਫਿਲਹਾਲ ਫੈਮਿਲੀ ਨੇ ਕੱਲ ਬਾਰਾਂ ਵਜੇ ਤੱਕ ਦਾ ਟਾਈਮ ਲਿਆ ਸਟੇਟਮੈਂਟ ਲਈ। ਜੋ ਵੀ ਉਹ ਸਟੇਟਮੈਂਟ ਕੱਲ੍ਹ ਲਿਖਾਉਣਗੇ, ਉਹਦੇ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਹੂੰ, ਠੀਕ ਹੈ।
Thank you.